ਵੈਲ, ਦੋ ਦੋਸਤ ਹੁੰਦੇ ਨੇ, ਰਾਹੁਲ ਤੇ ਮਨਜੋਤ। ਰਾਹੁਲ ਇੱਕ ਲੱਖ ਰੁਪਏ ਮਹੀਨੇ ਦਾ ਕਮਾ ਰਿਹਾ ਹੁੰਦਾ ਵਾ ਤੇ ਮਨਜੋਤ ਪੰਜਾਹ ਹਜ਼ਾਰ ਰੁਪਏ ਮਹੀਨੇ ਦਾ ਕਮਾ ਰਿਹਾ ਹੁੰਦਾ ਵਾ। ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਵਾਂ ਕਿ ਇਹਨਾਂ ਦੋਨਾਂ ਦੇ ਵਿੱਚੋਂ ਅਮੀਰ ਕੌਣ ਆ? ਤੁਸੀਂ ਕਹਿਣਾ ਕਿ ਓਬਵੀਅਸ ਜਿਹੀ ਗੱਲ ਵਾ, ਜੋ ਇੱਕ ਲੱਖ ਰੁਪਏ ਮਹੀਨੇ ਦਾ ਕਮਾ ਰਿਹਾ ਉਹੀ ਅਮੀਰ ਆ ਤੇ ਜੋ ਪੰਜਾਹ ਹਜ਼ਾਰ ਕਮਾ ਰਿਹਾ ਵਾ ਉਹ ਗਰੀਬ ਆ। ਪਰ ਮੈਂ ਤੁਹਾਨੂੰ ਨਾ ਇੱਥੇ ਇੱਕ ਗੱਲ ਦੱਸਣਾ ਚਾਹੁੰਦਾ ਵਾਂ, ਰਾਹੁਲ ਦੇ ਖਰਚੇ ਅੱਸੀ ਹਜ਼ਾਰ ਦੇ ਹੁੰਦੇ ਆ। ਉਹਦੀ ਗੱਡੀ ਦੀ ਕਿਸ਼ਤ ਜਾ ਰਹੀ ਆ, ਉਹਦੇ ਘਰ ਦੇ ਲੋਨ ਦੀ ਕਿਸ਼ਤ ਜਾ ਰਹੀ ਆ, ਫਿਰ ਉਹਨੇ ਆਈਫੋਨ ਕਿਸ਼ਤਾਂ 'ਤੇ ਚੱਕਿਆ ਹੋਇਆ, ਉਹਦੀ ਆਈਫੋਨ ਦੀ ਕਿਸ਼ਤ ਜਾ ਰਹੀ ਹੈ। ਤਾਂ ਅੱਸੀ ਹਜ਼ਾਰ ਉਹਦੇ ਖਰਚੇ ਹੁੰਦੇ ਆ ਅਤੇ ਕਰ ਕਰਾ ਕੇ ਉਹਦੇ ਕੋਲ ਸਿਰਫ ਵੀਹ ਹਜ਼ਾਰ ਬਚਦੇ ਆ। ਉੱਥੇ ਹੀ ਮਨਜੋਤ ਕੋਲ ਇੱਕ ਵੈਲ ਫਾਈਨੈਂਸ਼ੀਅਲ ਐਜੂਕੇਸ਼ਨ ਹੁੰਦੀ ਹੈ। ਮਨਜੋਤ ਦੇ ਖਰਚੇ ਸਿਰਫ ਵੀਹ ਹਜ਼ਾਰ ਦੇ ਹੁੰਦੇ ਆ ਅਤੇ ਪੰਜਾਹ ਹਜ਼ਾਰ ਦੀ ਸੈਲਰੀ ਨਾਲ ਵੀ ਉਹ ਤੀਹ ਹਜ਼ਾਰ ਬਚਾ ਲੈਂਦਾ ਵਾ। ਤਾਂ ਤੁਸੀਂ ਇੱਕ ਅਮੀਰ ਇਨਸਾਨ ਨੂੰ ਕਿਵੇਂ ਡਿਫਾਈਨ ਕਰਦੇ ਹੋ ਕਿ ਉਹ ਕਿੰਨਾ ਕਮਾਉਂਦਾ? ਪਰ ਮੈਂ ਇੱਕ ਅਮੀਰ ਇਨਸਾਨ ਨੂੰ ਇੱਦਾਂ ਡਿਫਾਈਨ ਕਰਦਾ ਕਿ ਉਹ ਕਿੰਨਾ ਬਚਾ ਪਾਉਂਦਾ ਵਾ, ਉਹਦੀ ਫਾਈਨੈਂਸ ਨੂੰ ਲੈ ਕੇ ਨੌਲੇਜ ਕੀ ਆ, ਉਹਦੀ ਫਾਈਨੈਂਸ Financial Education ਕਿੱਥੇ ਸਟੈਂਡ ਕਰਦੀ। ਇੱਕ ਗਰੀਬ ਆਦਮੀ ਨਾ ਸਾਰੀ ਉਮਰ ਇਨਕਮ ਅਤੇ ਐਕਸਪੈਂਸ ਦੇ ਜਾਲ ਦੇ ਵਿੱਚ ਫਸ ਕੇ ਰਹਿ ਜਾਂਦਾ ਵਾ। ਹੁਣ ਇੱਥੇ ਅਗਰ ਮੈਂ ਰਾਹੁਲ ਦੀ ਐਗਜ਼ਾਮਪਲ ਲਵਾਂ, ਜਿਹਦੇ ਕੋਲ ਫਾਈਨੈਂਸ ਦੀ ਐਜੂਕੇਸ਼ਨ ਨਹੀਂ ਗਾ, ਉਹ ਸੋਚੂਗਾ ਕਿ ਯਾਰ ਮੈਂ ਇੱਕ ਲੱਖ ਰੁਪਏ ਮਹੀਨਾ ਤਾਂ ਕਮਾ ਰਿਹਾ, ਪਰ ਮੈਂ ਅਮੀਰ ਕਿਉਂ ਨਹੀਂ ਹੋ ਰਿਹਾ? ਮੇਰਾ ਪੈਸਾ ਆਖਿਰ ਜਾ ਕਿੱਥੇ ਰਿਹਾ ਵਾ? ਕਿਉਂਕਿ ਇਹ ਗਰੀਬ ਬੰਦਾ ਉਹ ਆ ਜੋ ਕਿ ਇਨਕਮ ਅਤੇ ਐਕਸਪੈਂਸ ਦੇ ਜਾਲ ਵਿੱਚ ਫਸਿਆ ਹੋਇਆ ਵਾ। ਉਹ ਇੱਕ ਲੱਖ ਮਹੀਨੇ ਦਾ ਵੀ ਚਾਹੇ ਕਮਾ ਰਿਹਾ ਵਾ, ਪਰ ਉਹਦਾ ਸਾਰੇ ਦਾ ਸਾਰਾ ਪੈਸਾ ਐਕਸਪੈਂਸ ਦੇ ਵਿੱਚ ਜਾ ਰਿਹਾ ਵਾ। ਉਹ ਸਾਰੇ ਦਾ ਸਾਰਾ ਪੈਸਾ ਵੱਧ ਤੋਂ ਵੱਧ ਟੈਕਸ ਪੇ ਕਰ ਰਿਹਾ ਵਾ। ਉਹ ਸਾਰੇ ਦਾ ਸਾਰਾ ਪੈਸਾ ਉਹਦਾ ਡਿਫਲੀਟ ਹੋ ਰਿਹਾ ਵਾ। ਉਹਦਾ ਪੈਸਾ ਖਰਚਿਆਂ ਦੇ ਵਿੱਚ ਜਾ ਰਿਹਾ ਵਾ। ਉਹਦਾ ਪੈਸਾ ਆਇਆ ਅਤੇ ਖਰਚਿਆਂ ਦੇ ਵਿੱਚ ਗਿਆ। ਜਿੰਨੀ ਵੀ ਉਹਦੀ ਇਨਕਮ ਆਈ, ਸਾਰੀ ਦੀ ਸਾਰੀ ਉਹਦੀ ਇਨਕਮ ਉਹਦੀ ਸਾਰੀ ਦੀ ਸਾਰੀ ਇਨਕਮ ਖਰਚਿਆਂ ਦੇ ਵਿੱਚ ਨਿਕਲ ਜਾਂਦੀ ਹੈ। ਜਿੱਦਾਂ ਕਿ ਸਪੋਜ਼ ਕਰੋ ਕਿ ਤੁਸੀਂ ਇੱਕ ਬਕਟ ਦੇ ਵਿੱਚ, ਇੱਕ ਬਾਲਟੀ ਦੇ ਵਿੱਚ ਪਾਣੀ ਭਰ ਰਹੇ ਹੋ ਅਤੇ ਉਸ ਬਾਲਟੀ ਦੇ ਵਿੱਚ ਨਾ ਛੇਦ ਹੁੰਦੇ ਨੇ, ਅਤੇ ਤੁਸੀਂ ਜਿੰਨਾ ਪਾਣੀ ਭਰਿਆ, ਘੰਟੇ ਦੇ ਵਿੱਚ ਉਹ ਸਾਰਾ ਪਾਣੀ ਬਾਲਟੀ ਦੇ ਵਿੱਚੋਂ ਖਾਲੀ ਹੋ ਜਾਣਾ ਵਾ। ਸੋ ਇੱਕ ਗਰੀਬ ਬੰਦਾ ਉਹ ਇੱਕ ਇਨਕਮ ਅਤੇ ਐਕਸਪੈਂਸ ਦੇ ਜਾਲ ਵਿੱਚ ਫਸ ਕੇ ਰਹਿ ਜਾਂਦਾ ਵਾ। ਪਰ ਫਾਈਨੈਂਸ ਦੇ ਆਹ ਦੋ ਕੰਸੈਪਟ ਨਾ ਕਦੇ ਵੀ ਮਿਡਲ ਕਲਾਸ ਲੋਕਾਂ ਨੂੰ ਨਹੀਂ ਪੜ੍ਹਾਏ ਜਾਂਦੇ, ਐਸੈਟ ਅਤੇ ਲਾਇਬਿਲਟੀਜ਼। ਜੋ ਮਿਡਲ ਕਲਾਸ ਲੋਕ ਹੁੰਦੇ ਨੇ, ਗਰੀਬ ਲੋਕ ਹੁੰਦੇ ਨੇ, ਉਹ ਸਿਰਫ ਖਰਚਾ ਕਰਨਾ ਜਾਣਦੇ ਨੇ ਅਤੇ ਕਮਾਉਣਾ ਜਾਣਦੇ ਨੇ। ਪਰ ਜੋ ਕਰੋੜਪਤੀ ਲੋਕ ਹੁੰਦੇ ਆ ਨਾ, ਜੋ ਬਿਜ਼ਨਸਮੈਨ ਹੁੰਦੇ ਨੇ, ਜੋ ਅਰਬਾਂਪਤੀ ਹੁੰਦੇ ਨੇ, ਉਹ ਐਸੈਟ ਅਤੇ ਲਾਇਬਿਲਟੀਜ਼ ਨੂੰ ਸਮਝਦੇ ਆ। ਇਹ ਗਰੀਬ ਬੰਦਾ ਸਾਰੀ ਉਮਰ ਲਾਇਬਿਲਟੀਜ਼ ਨੂੰ ਇਕੱਠੀਆਂ ਕਰਦਾ, ਮਤਲਬ ਇੱਦਾਂ ਦੀ ਚੀਜ਼ ਇਕੱਠੀ ਕਰਦਾ ਵਾ ਜਿਹਤੇ ਉਹਦਾ ਪੈਸਾ ਵੈਲਿਊ ਖੋ ਰਿਹਾ। ਲੈਟਸ ਸੇ ਕਿ ਉਹ ਕੋਈ ਆਈਫੋਨ ਖਰੀਦ ਰਿਹਾ ਵਾ, ਪਰ ਉਹ ਇਹ ਨਹੀਂ ਦੇਖ ਰਿਹਾ ਕਿ ਉਹਦੇ ਆਈਫੋਨ ਦੀ ਵੈਲਿਊ ਘੱਟ ਰਹੀ ਹੈ।
ਲੈਟਸ ਸੇ ਕਿ ਰਾਹੁਲ ਜੋ ਕਿ ਇੱਕ ਇੱਕ ਲੱਖ ਰੁਪਇਆ ਮਹੀਨੇ ਦਾ ਕਮਾ ਰਿਹਾ ਵਾ, ਉਹ ਕੋਈ ਗੱਡੀ ਲੈ ਕੇ ਆ ਰਿਹਾ ਵਾ। ਉਹ ਇੱਕ ਲੱਖ ਦੀ ਗੱਡੀ ਤਾਂ ਲੈ ਕੇ ਆ ਰਿਹਾ, ਪਰ ਉਹ ਇੰਨਾ ਨਹੀਂ ਸਮਝ ਰਿਹਾ ਕਿ ਉਹ ਗੱਡੀ ਚਾਹੇ ਹੁਣੀ ਦੀ ਹੁਣੀ ਜਦੋਂ ਉਹਨੇ ਗੱਡੀ ਕਢਾਈ, ਉਹਨੇ ਹਜੇ ਚਾਹੇ ਉਹ ਰੋਡ 'ਤੇ ਲੈ ਕੇ ਗਿਆ ਵਾ ਗੱਡੀ ਅਤੇ ਵਾਪਸ ਕਰੇ ਕੰਪਨੀ ਵਾਲਿਆਂ ਨੂੰ, ਅਤੇ ਉਸ ਗੱਡੀ ਦੀ ਕੀਮਤ ਘੱਟ ਗਈ। ਉਸ ਗੱਡੀ ਦੀ ਕੀਮਤ ਨਾ ਡਿਫਲੇਟ ਹੋ ਰਹੀ ਆ, ਉਸ ਗੱਡੀ ਦੀ ਕੀਮਤ ਕੀਮਤ ਘੱਟ ਰਹੀ ਆ। ਗਰੀਬ ਬੰਦਾ ਉਹ ਆ ਜੋ ਸਾਰੀ ਉਮਰ ਲਾਇਬਿਲਟੀਜ਼ ਇਕੱਠੀਆਂ ਕਰਦਾ ਵਾ। ਅਮੀਰ ਬੰਦਾ ਉਹ ਆ ਜੋ ਐਸੈਟ ਬਿਲਡਿੰਗ 'ਤੇ ਵਿਸ਼ਵਾਸ ਰੱਖਦਾ ਵਾ। ਹੁਣ ਐਸੈਟਸ ਕੀ ਹੁੰਦੇ ਆ, ਲਾਇਬਿਲਟੀਜ਼ ਕੀ ਹੁੰਦੀਆਂ? ਐਸੈਟ ਉਹ ਚੀਜ਼ ਹੁੰਦੀ ਆ ਜੋ ਕਿ ਤੁਹਾਡੀ ਜੇਬ ਦੇ ਵਿੱਚ ਪੈਸਾ ਲੈ ਕੇ ਆਉਂਦੀ ਹੈ। ਲਾਇਬਿਲਟੀਜ਼ ਉਹ ਚੀਜ਼ ਹੁੰਦੀਆਂ ਜੋ ਤੁਹਾਡੀ ਜੇਬ ਦੇ ਵਿੱਚੋਂ ਪੈਸਾ ਲੈ ਕੇ ਜਾਂਦੀਆਂ ਨੇ। ਜਿਵੇਂ ਕਿ ਤੁਹਾਡਾ ਕੋਈ ਆਈਫੋਨ ਦੀ ਕਿਸ਼ਤ ਹੋ ਗਈ, ਤੁਹਾਡੇ ਕੋਈ ਤੁਹਾਡੀ ਗੱਡੀ ਦੀ ਕਿਸ਼ਤ ਹੋ ਗਈ, ਤੁਹਾਡਾ ਘਰ ਵੀ ਈਵਨ ਕਿ ਤੁਹਾਡੇ ਲਈ ਇੱਕ ਲਾਇਬਿਲਟੀ ਆ। ਤਾਂ ਇੱਥੇ ਮੈਂ ਮਨਜੋਤ ਨੂੰ ਇਹ ਗੱਲ ਕਹਿਣਾ ਚਾਹੂੰਗਾ ਕਿ ਉਹ ਧਿਆਨ ਨਾਲ ਬਹਿ ਕੇ ਇਹ ਦੇਖੇ ਕਿ ਮੈਂ ਅੱਜ ਤੱਕ ਕਿੰਨੀਆਂ ਲਾਇਬਿਲਟੀਜ਼ ਇਕੱਠੀਆਂ ਕੀਤੀਆਂ, ਮਤਲਬ ਇੱਦਾਂ ਦੀ ਚੀਜ਼ ਇਕੱਠੀ ਕੀਤੀ ਜੋ ਮੇਰੀ ਜੇਬ ਦੇ ਵਿੱਚੋਂ ਪੈਸਾ ਲੈ ਕੇ ਗਈ, ਅਤੇ ਕਿੰਨੇ ਮੈਂ ਐਸੈਟ ਬਣਾਏ। ਐਸੈਟ ਉਹ ਚੀਜ਼ ਹੁੰਦੀ ਹੈ ਜੋ ਕਿ ਤੁਹਾਡੀ ਜੇਬ ਦੇ ਵਿੱਚ ਪੈਸਾ ਲੈ ਕੇ ਆਉਂਦੀ ਹੈ, ਜੋ ਤੁਹਾਨੂੰ ਕਮਾਈ ਕਰਕੇ ਦਿੰਦੀ ਹੈ। ਅਤੇ ਇੱਕ ਅਮੀਰ ਬੰਦੇ ਹੁੰਦੇ ਆ ਨਾ, ਜੋ ਕਰੋੜਪਤੀ ਹੁੰਦੇ ਨੇ, ਅਰਬਾਂਪਤੀ ਹੁੰਦੇ ਆ, ਉਹਨਾਂ ਦਾ ਫੋਕਸ ਸਾਰੀ ਉਮਰ ਐਸੈਟ ਬਿਲਡਿੰਗ ਦੇ ਵਿੱਚ ਹੁੰਦਾ। ਅਤੇ ਦੋਸਤੋ, ਤੁਸੀਂ ਜਿਸ ਚੀਜ਼ 'ਤੇ ਫੋਕਸ ਕਰਦੇ ਹੋ ਉਹ ਚੀਜ਼ ਵਧਣੀ ਸਟਾਰਟ ਹੋ ਜਾਂਦੀ ਹੈ। ਅਗਰ ਜੋ ਸੂਰਜ ਦੀਆਂ ਕਿਰਨਾਂ ਨੇ ਉਹ ਅਗਰ ਖਿੰਡ ਕੇ ਪੈ ਰਹੀਆਂ ਤਾਂ ਉਹ ਕਿਸੇ ਚੀਜ਼ ਨੂੰ ਜਲਾ ਨਹੀਂ ਸਕਦੀਆਂ, ਪਰ ਇੱਕ ਤੁਸੀਂ ਮੈਗਨੀਫਾਈਂਗ ਨਾ ਗਲਾਸ ਦੇਖਿਆ ਹੋਣਾ, ਅਗਰ ਉਹ ਮੈਗਨੀਫਾਈਂਗ ਗਲਾਸ ਦੇ ਨਾਲ ਉਹ ਸੂਰਜ ਦੀਆਂ ਕਿਰਨਾਂ ਨੂੰ ਕਿਸੇ ਚੀਜ਼ 'ਤੇ ਇਕੱਠਾ ਕਰ ਦਿੱਤਾ ਜਾਵੇ ਨਾ, ਤਾਂ ਉਹਨਾਂ ਵਿੱਚ ਇੰਨੀ ਪਾਵਰ ਹੁੰਦੀ ਹੈ ਕਿ ਉਹ ਉਸ ਚੀਜ਼ ਨੂੰ ਜਲਾ ਦਿੰਦੀਆਂ ਨੇ। ਇਸ ਤਰ੍ਹਾਂ ਹੀ ਤੁਹਾਡਾ ਫੋਕਸ ਜਿਸ ਚੀਜ਼ 'ਤੇ ਹੁੰਦਾ ਵਾ ਨਾ, ਉਹ ਚੀਜ਼ ਵੱਧ ਜਾਂਦੀ ਹੈ। ਇੱਕ ਗਰੀਬ ਬੰਦੇ ਦਾ ਫੋਕਸ ਕੀ ਹੁੰਦਾ ਵਾ? ਸਾਰੀ ਉਮਰ ਲਾਇਬਿਲਟੀਜ਼ ਇਕੱਠੀਆਂ ਕਰਨੀਆਂ। ਲਾਇਬਿਲਟੀਜ਼ ਉਹ ਚੀਜ਼ ਆ ਜੋ ਕਿ ਤੁਹਾਨੂੰ ਗਰੀਬ ਬਣਾ ਰਹੀਆਂ ਨੇ। ਅਗਰ ਤੁਸੀਂ ਲਾਇਬਿਲਟੀਜ਼ ਇਕੱਠੀਆਂ ਕਰਦੇ ਹੋ ਤਾਂ ਗਰੀਬੀ ਮੁਬਾਰਕ। ਇੱਕ ਗਰੀਬ ਬੰਦੇ ਨੂੰ ਕਦੇ ਐਸੈਟ ਬਿਲਡਿੰਗ ਦੇ ਕੰਸੈਪਟ ਪੜ੍ਹਾਏ ਹੀ ਨਹੀਂ ਜਾਂਦੇ। ਮੈਂ ਨਾ ਇੱਥੇ ਇੱਕ ਐਗਜ਼ਾਮਪਲ ਲੈਣਾ ਚਾਹੂੰਗਾ ਦੋ ਦੋਸਤਾਂ ਦੀ, ਪਰਸਨ ਏ ਅਤੇ ਪਰਸਨ ਬੀ। ਉਹ ਦੋਨੋਂ ਦੋਸਤ ਹੁੰਦੇ ਨੇ ਅਤੇ ਦੋਨਾਂ ਨੇ ਆਪਣੇ ਘਰ ਨਾ ਇੱਕ ਵਿਆਹ ਕਰਨਾ ਹੁੰਦਾ ਵਾ। ਪਰਸਨ ਏ ਵਿਆਹ 'ਤੇ ਦਸ ਲੱਖ ਖਰਚਦਾ ਵਾ, ਪਰ ਜਿਹੜਾ ਪਰਸਨ ਬੀ ਹੁੰਦਾ ਨਾ, ਉਹਦੇ ਕੋਲ ਇੱਕ ਬਹੁਤ ਚੰਗੀ ਇੱਕ ਫਾਈਨੈਂਸ਼ੀਅਲ ਐਜੂਕੇਸ਼ਨ ਹੁੰਦੀ ਆ, ਉਹਨੂੰ ਚੰਗੀ ਤਰ੍ਹਾਂ ਪੈਸੇ ਨੂੰ ਮੈਨੇਜ ਕਰਨਾ ਆਉਂਦਾ ਹੁੰਦਾ ਵਾ। ਪਰਸਨ ਬੀ ਕੀ ਕਰਦਾ, ਉਹ ਦੋ ਲੱਖ ਤਾਂ ਖਰਚਦਾ ਵਿਆਹ 'ਤੇ ਅਤੇ ਉਹ ਅੱਠ ਲੱਖ ਦਾ ਗੋਲਡ ਬਾਏ ਕਰਦਾ। ਹੁਣ ਇੱਕ ਸਮੇਂ ਲਈ ਮੰਨ ਲਓ ਕਿ ਪਰਸਨ ਏ ਨੇ ਵੀ ਦਸ ਲੱਖ ਗਵਾਤਾ ਅਤੇ ਪਰਸਨ ਬੀ ਦੀ ਜੇਬ ਤੋਂ ਵੀ ਦਸ ਲੱਖ ਚਲਿਆ ਗਿਆ।
ਪਰ ਪਰਸਨ ਬੀ ਨੇ ਉਹ ਦਸ ਲੱਖ ਕਮਾ ਲਿਆ, ਉਹਦੇ ਅੱਠ ਲੱਖ ਨੇ, ਜੋ ਉਹਨੇ ਅੱਠ ਲੱਖ ਗੋਲਡ 'ਤੇ ਲਾਇਆ ਵਾ ਨਾ, ਉਹਦੇ ਗੋਲਡ ਨੇ ਉਹ ਦੋ ਲੱਖ ਕਮਾ ਕੇ ਦੇਤਾ ਅਤੇ ਕੁਛ ਕੁ ਸਾਲਾਂ ਬਾਅਦ ਉਹਦੇ ਕੋਲ ਦਸ ਲੱਖ ਆ ਗਿਆ। ਉਹਦਾ ਦਸ ਲੱਖ ਕਿਤੇ ਵੀ ਨਹੀਂ ਗਿਆ। ਪਰ ਮੈਂ ਤੁਹਾਡੇ ਤੋਂ ਇਹ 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 ਪੁੱਛਣਾ ਚਾਹੁੰਦਾ ਕਿ ਕੀ ਪਰਸਨ ਏ ਨੇ ਉਹ ਦਸ ਲੱਖ ਕਮਾ ਲਿਆ? ਹੁਣ ਵਿਆਹ ਹੀ ਪਰਸਨ ਏ ਨੇ ਕੀਤਾ, ਉਹ ਵੀ ਵਿਆਹ ਹੀ ਵੱਜਣਾ ਵਾ, ਅਤੇ ਵਿਆਹ ਹੀ ਪਰਸਨ ਬੀ ਨੇ ਕੀਤਾ, ਉਹ ਵੀ ਇੱਕ ਤਰ੍ਹਾਂ ਦਾ ਵਿਆਹ ਹੀ ਆ। ਵੀ ਅਗਰ ਇੱਕ ਹੀ ਡੈਫੀਨੇਸ਼ਨ ਆ ਤੇ ਇੱਕ ਨੇ ਪੈਸਾ ਗਵਾ ਕਿਵੇਂ ਲਿਆ ਅਤੇ ਇੱਕ ਨੇ ਪੈਸਾ ਕਮਾ ਕਿਵੇਂ ਲਿਆ? ਸੋ ਦੋਸਤੋ, ਸਾਡੇ ਵਿੱਚ ਇਹ Financial Education ਹੀ ਨਹੀਂ ਹੁੰਦੀ, ਤਾਂ ਹੀ ਤਾਂ ਸਾਡੇ ਕਿਸਾਨ ਖੁਦਕੁਸ਼ੀਆਂ ਕਰਦੇ ਨੇ, ਅਸੀਂ ਕਰਜ਼ਿਆਂ ਦੇ ਵਿੱਚ ਡੁੱਬ ਜਾਂਦੇ ਹਾਂ, ਕਿਉਂਕਿ ਸਾਨੂੰ ਲਾਇਬਿਲਿਟੀਜ਼ ਨਹੀਂ ਸਮਝ ਆਉਂਦੀਆਂ। ਸਾਰੀ ਉਮਰ ਅਸੀਂ ਲਾਇਬਿਲਿਟੀਜ਼ ਇਕੱਠੀਆਂ ਕਰਦੇ ਰਹਿੰਦੇ ਹਾਂ। ਇੱਕ ਗਰੀਬ ਇਨਸਾਨ ਇਹ ਨਹੀਂ ਸਮਝਦਾ ਕਿ ਇਨਫਲੇਸ਼ਨ ਮਤਲਬ ਮਹਿੰਗਾਈ ਦੇ ਨਾਲ ਉਹਦੇ ਪੈਸੇ ਦੀ ਵੈਲਿਊ ਡਾਊਨ ਜਾ ਰਹੀ ਆ। ਸਰਕਾਰ ਜਿੰਨੀ ਮਨੀ ਪ੍ਰਿੰਟਿੰਗ ਜ਼ਿਆਦਾ ਕਰ ਰਹੀ ਹੈ ਨਾ, ਪੈਸਾ ਜਿੰਨਾ ਜ਼ਿਆਦਾ ਪ੍ਰਿੰਟ ਹੋ ਰਿਹਾ ਵਾ, ਉਹ ਜ਼ਿਆਦਾ ਪ੍ਰਿੰਟ ਹੋਣ ਦੇ ਨਾਲ ਪੈਸੇ ਦੀ ਵੈਲਿਊ ਡਾਊਨ ਜਾ ਰਹੀ ਆ। ਮਤਲਬ ਕਿਸੇ ਸਮੇਂ ਸੌ ਰੁਪਏ ਦਾ ਗੈਸ ਸਿਲੰਡਰ ਭਰ ਜਾਂਦਾ ਸੀ, ਤਾਂ ਅੱਜ ਉਹ ਗੈਸ ਸਿਲੰਡਰ ਨੂੰ ਭਰਾਉਣ ਦੇ ਲਈ ਸੱਤ ਸੌ ਰੁਪਏ ਚਾਹੀਦੇ ਨੇ। ਮਤਲਬ ਉਹੀ ਸੌ ਦੇ ਛੇ ਨੋਟ ਹੋਰ ਚਾਹੀਦੇ ਨੇ। ਮਤਲਬ ਮਨੀ ਪ੍ਰਿੰਟਿੰਗ ਜ਼ਿਆਦਾ ਹੋ ਗਈ ਅਤੇ ਮਹਿੰਗਾਈ ਵੱਧ ਗਈ। ਮਨੀ ਪ੍ਰਿੰਟਿੰਗ ਜ਼ਿਆਦਾ ਹੋ ਗਈ ਅਤੇ ਪੈਸੇ ਦੀ ਵੈਲਿਊ ਡਾਊਨ ਚਲੀ ਗਈ। ਫਾਈਨੈਂਸ ਦੀ ਲੈਂਗੁਏਜ ਦੇ ਵਿੱਚ ਇਸ ਨੂੰ ਮਹਿੰਗਾਈ ਕਿਹਾ ਜਾਂਦਾ ਵਾ। ਅਤੇ ਜਿਵੇਂ ਜਿਵੇਂ ਮਹਿੰਗਾਈ ਵੱਧਦੀ ਆ, ਇੱਕ ਅਮੀਰ ਬੰਦਾ ਪੈਸਾ ਕਮਾਉਂਦਾ, ਮਹਿੰਗਾਈ ਦੇ ਨਾਲ ਗਰੀਬ ਬੰਦਾ ਪੈਸਾ ਗਵਾਉਂਦਾ ਵਾ। ਫੋਰ ਐਗਜ਼ਾਮਪਲ ਕਿ ਮਹਿੰਗਾਈ ਵਧਣ ਦੇ ਨਾਲ ਪੈਟਰੋਲ ਦੀਆਂ ਕੀਮਤਾਂ, ਡੀਜ਼ਲ ਦੀਆਂ ਕੀਮਤਾਂ ਉੱਤੇ ਚਲੀ ਗਈਆਂ, ਪੈਟਰੋਲ ਦੇ ਦਾਮ ਵੱਧ ਗਏ। ਹੁਣ ਜੇ ਤਾਂ ਮੈਂ ਪੈਟਰੋਲ ਪੰਪ ਦਾ ਮਾਲਕ ਹਾਂ, ਮੈਂ ਪੈਟਰੋਲ ਪੰਪ ਓਨ ਕਰਦਾ ਪਿਆ ਵਾਂ, ਤਾਂ ਮਹਿੰਗਾਈ ਨੇ ਮੇਰਾ ਫਾਇਦਾ ਕੀਤਾ ਅਤੇ ਇੱਕ ਗਰੀਬ ਬੰਦੇ ਦਾ ਨੁਕਸਾਨ ਕੀਤਾ ਕਿ ਜੋ ਤਾਂ ਪੈਟਰੋਲ ਪਵਾਉਣ ਲਈ ਆ ਰਿਹਾ ਵਾ, ਜਿੱਥੇ ਸੌ ਦਾ ਇੱਕ ਨੋਟ ਚਾਹੀਦਾ ਸੀ, ਉੱਥੇ ਹੁਣ ਉਹਨੂੰ ਸੌ ਦੇ ਤਿੰਨ ਨੋਟ ਚਾਹੀਦੇ ਨੇ। ਉੱਥੇ ਜੋ ਤਾਂ ਇੱਕ ਕੰਜ਼ਿਊਮਰ ਆ, ਉਹਦਾ ਤਾਂ ਲੋਸ ਹੋ ਗਿਆ, ਪਰ ਇਹ ਮਹਿੰਗਾਈ ਦੇ ਨਾਲ ਫਾਇਦਾ ਕਿਹਦਾ ਹੁੰਦਾ ਵਾ? ਜੋ ਉਸ ਪੈਟਰੋਲ ਪੰਪ ਨੂੰ ਓਨ ਕਰ ਰਿਹਾ ਵਾ। ਮਤਲਬ ਜਿੱਥੇ ਉਹਨੂੰ ਇੱਕ ਸੌ ਦਾ ਨੋਟ ਮਿਲਣਾ ਸੀ, ਅੱਜ ਉਹਨੂੰ ਦੋ ਸੌ ਦੇ ਨੋਟ ਮਿਲ ਰਹੇ ਆ। ਤਾਂ ਇਸ ਤਰੀਕੇ ਨਾਲ ਮਹਿੰਗਾਈ ਵਧਣ ਦੇ ਨਾਲ ਅਮੀਰ ਬੰਦਾ ਹੋਰ ਅਮੀਰ ਹੁੰਦਾ ਅਤੇ ਗਰੀਬ ਬੰਦਾ ਹੋਰ ਗਰੀਬ ਹੁੰਦਾ ਵਾ, ਕਿਉਂਕਿ ਇੱਕ ਅਮੀਰ ਬੰਦਾ ਪੈਸੇ ਨੂੰ ਰੀਅਲ ਮਨੀ ਦੇ ਵਿੱਚ ਰੱਖਦਾ ਵਾ, ਪਰ ਗਰੀਬ ਬੰਦਾ ਪੈਸੇ ਨੂੰ ਨੋਟ ਦੀ ਫੋਰਮ ਦੇ ਵਿੱਚ ਰੱਖਦਾ। ਜਿੱਦਾਂ ਕਿ ਡੀਮੋਨੀਟਾਈਜੇਸ਼ਨ ਹੋਈ ਸੀ ਕਿ ਦੋ ਹਜ਼ਾਰ ਦੇ ਨੋਟ ਬੰਦ ਹੋ ਗਏ ਸੀ। ਮੇਰੇ ਕੋਲ ਅਗਰ ਨੋਟ ਦੇ ਫੋਰਮ ਵਿੱਚ ਦੋ ਹਜ਼ਾਰ ਹੋਵੇ ਤਾਂ ਉਹਦੀ ਵੈਲਿਊ ਮਿੱਟੀ ਹੋ ਗਈ ਸੀ, ਉਹਦੀ ਵੈਲਿਊ ਇੱਕ ਵੀ ਨਹੀਂ ਰਹੀ ਸੀ। ਪਰ ਜੇ ਉਹੀ ਮੇਰੇ ਕੋਲ ਦੋ ਹਜ਼ਾਰ ਦੀ ਕੋਈ ਚੀਜ਼ ਬਾਏ ਕੀਤੀ ਹੁੰਦੀ ਮੈਂ, ਅਤੇ ਉਹ ਮਹਿੰਗਾਈ ਦੇ ਨਾਲ ਉਹਦਾ ਰੇਟ ਵੱਧਦਾ।
ਸੋ it means ਕਿ ਐਸੈਟ ਦੇ ਵਿੱਚ ਪੈਸਾ ਗਰੋ ਹੁੰਦਾ ਵਾ ਮਹਿੰਗਾਈ ਦੇ ਨਾਲ ਤੇ ਲਾਇਬਿਲਿਟੀਜ਼ ਦੇ ਵਿੱਚ ਪੈਸਾ ਘਟਦਾ ਵਾ। ਇੱਥੇ ਮੈਂ ਨਾ ਇੱਕ ਦੋ ਦੋਸਤਾਂ ਦੀ ਐਗਜ਼ਾਮਪਲ ਲੈਣਾ ਚਾਹੂੰਗਾ, ਮਨਜੋਤ ਤੇ ਰਾਹੁਲ। ਦੋਨਾਂ ਦੀ ਨਾ ਇੱਕ ਕਰੋੜ ਦੀ ਲੋਟਰੀ ਨਿਕਲਦੀ ਆ ਤੇ ਰਾਹੁਲ ਕੀ ਕਰਦਾ ਵਾ ਕਿ ਉਹ ਇੱਕ ਕਰੋੜ ਦੀ ਕੋਈ ਗੱਡੀ ਖਰੀਦ ਲੈਂਦਾ, ਲੈਟਸ ਸੇ ਕਿ ਉਹਨੇ ਮਰਸੀਡੀਜ਼ ਖਰੀਦ ਲਈ। ਪਰ ਮਨਜੋਤ ਕੋਲ ਨਾ ਇੱਕ ਬਹੁਤ ਚੰਗੀ, ਇੱਕ ਬਹੁਤ ਸਟਰੋਂਗ ਫਾਈਨੈਂਸ਼ੀਅਲ ਐਜੂਕੇਸ਼ਨ ਹੁੰਦੀ ਹੈ। ਮਨਜੋਤ ਕੀ ਕਰਦਾ, ਉਹ ਚੰਡੀਗੜ੍ਹ ਦੇ ਕਿਸੇ I T company ਦੇ ਕੋਲ ਨਾ ਇੱਕ ਬਿਲਡਿੰਗ ਖਰੀਦ ਲੈਂਦਾ। ਮਨਜੋਤ ਇੱਦਾਂ ਦਿਮਾਗ ਲਾਉਂਦਾ ਵਾ ਕਿ ਉਸ I T company ਦੇ ਵਿੱਚ ਨਾ ਪਿੰਡਾਂ ਤੋਂ ਆ ਕੇ ਲੋਕ ਜੋਬ ਕਰ ਰਹੇ ਹੁੰਦੇ ਆ। ਹੁਣ ਜੋ ਲੋਕ ਜੋਬ ਕਰ ਰਹੇ ਹੁੰਦੇ ਆ, ਉਹ ਕੋਈ ਸੌ ਕਿਲੋਮੀਟਰ ਤੋਂ ਆਇਆ ਹੁੰਦਾ, ਕੋਈ ਦੋ ਸੌ ਕਿਲੋਮੀਟਰ ਤੋਂ ਆਇਆ ਹੁੰਦਾ। ਹੁਣ ਉੱਥੇ ਕੰਮ ਕਰ ਰਹੇ ਵਰਕਰ, ਉੱਥੇ ਕੰਮ ਕਰ ਰਹੇ ਇੰਪਲੋਈ ਡੇਲੀ ਤਾਂ ਆਪਣੇ ਪਿੰਡ ਜਾਂਦੇ ਨਹੀਂ, ਤਾਂ ਉਹ ਇੱਦਾਂ ਸੋਚਦਾ ਕਿ ਡੇਲੀ ਪਿੰਡ ਜਾਣ ਦੀ ਬਜਾਏ ਕਿ ਕਿਉਂ ਨਾ ਅਸੀਂ ਇੱਥੇ ਹੀ ਰੈਂਟ 'ਤੇ ਰਹਿ ਲਈਏ। ਤਾਂ ਮਨਜੋਤ ਕੀ ਕਰਦਾ, ਉਹ ਇੱਕ ਕਰੋੜ ਦੀ ਕੋਈ ਗੱਡੀ ਨਹੀਂ ਖਰੀਦਦਾ, ਉਹ ਇੱਕ ਕਰੋੜ ਨੂੰ ਕਿਸੇ ਲਾਇਬਿਲਿਟੀ 'ਤੇ ਨਹੀਂ ਲਾਉਂਦਾ। ਧਿਆਨ ਨਾਲ ਸੁਣਿਓ ਮੇਰੀ ਗੱਲ, ਕਿਸੇ ਲਾਇਬਿਲਿਟੀ 'ਤੇ ਨਹੀਂ ਲਾਉਂਦਾ, ਉਹ ਐਸੈਟ ਬਾਏ ਕਰਦਾ ਵਾ ਇੱਕ ਕਰੋੜ ਦਾ। ਉਹ ਇੱਕ ਕਰੋੜ ਦਾ ਉਸ I T company ਦੇ ਕੋਲ ਇੱਕ ਅਪਾਰਟਮੈਂਟ ਲਾ ਲਓ ਜਾਂ ਫਿਰ ਇੱਕ ਘਰ ਬਾਏ ਕਰਦਾ ਵਾ। ਉਹ ਕੀ ਕਰਦਾ ਵਾ ਕਿ ਉਸ ਨੂੰ ਰੈਂਟ 'ਤੇ ਦਿੰਦਾ। ਜੋ I T company, ਜੋ ਚੰਡੀਗੜ੍ਹ ਦੇ ਵਿੱਚ I T company ਹੁੰਦੀ ਹੈ, ਉਹਦੇ ਇੰਪਲੋਈ ਉਹਦੇ ਕੋਲ ਰਹਿਣਾ ਸਟਾਰਟ ਕਰ ਦਿੰਦੇ ਆ ਅਤੇ ਉਹ ਉਹਦੇ ਤੋਂ ਮਨਜੋਤ ਨੂੰ ਬਾਰਾਂ ਪਰਸੈਂਟ ਦੀ ਰਿਟਰਨ ਮਿਲਦੀ ਹੈ। ਮਨਜੋਤ ਮਤਲਬ ਇੱਕ ਕਰੋੜ ਦਾ ਬਾਰਾਂ ਪਰਸੈਂਟ ਹੋ ਗਿਆ ਬਾਰਾਂ ਲੱਖ ਅਤੇ ਇੱਕ ਮਹੀਨੇ ਦਾ ਉਹ ਹੋ ਗਿਆ ਇੱਕ ਲੱਖ। ਜਿੱਥੇ ਮਨਜੋਤ ਇੱਕ ਕਰੋੜ ਤੋਂ ਕਮਾ ਰਿਹਾ ਵਾ, ਮਹਿੰਗਾਈ ਦੇ ਨਾਲ ਉਹਦੇ ਪੈਸੇ ਦੀ ਵੈਲਿਊ ਵੱਧ ਰਹੀ ਹੈ, ਅਤੇ ਉੱਥੇ ਹੀ ਮਹਿੰਗਾਈ ਦੇ ਨਾਲ ਰਾਹੁਲ ਦੇ ਇੱਕ ਕਰੋੜ ਦੀ ਵੈਲਿਊ ਡਾਊਨ ਜਾ ਰਹੀ ਹੈ। ਜਿਹੜੀ ਉਹਨੇ ਇੱਕ ਕਰੋੜ ਦੀ ਮਰਸੀਡੀਜ਼ ਖਰੀਦੀ ਸੀ, ਉਹਦੀ ਵੈਲਿਊ ਘੱਟ ਗਈ, ਉਹਦੀ ਵੈਲਿਊ ਸਿਰਫ ਤੇ ਸਿਰਫ ਪੰਜਾਹ ਲੱਖ ਰਹਿ ਗਈ। ਪਰ ਇੱਥੇ ਹੀ ਮਨਜੋਤ ਦਾ ਇੱਕ ਕਰੋੜ ਉਹਨੂੰ ਕਮਾ ਕੇ ਦੇ ਰਿਹਾ ਵਾ ਅਤੇ ਮਨਜੋਤ ਨੂੰ ਜੋ ਰਿਟਰਨ ਆ ਰਹੀ ਹੈ, ਤਾਂ ਮਨਜੋਤ ਉਸ ਪੈਸੇ ਦਾ ਕੀ ਕਰ ਰਿਹਾ ਵਾ? ਮਨਜੋਤ ਉਹ ਬਿਲਡਿੰਗ ਦਾ ਪੈਸਾ ਬਿਲਡਿੰਗ ਦੇ ਵਿੱਚ ਹੀ ਲਾਉਂਦਾ ਵਾ। ਮਨਜੋਤ ਕੀ ਕਰਦਾ ਵਾ ਕਿ ਜੋ ਉਹਨੇ ਇੱਕ ਕਰੋੜ ਦੀ ਬਿਲਡਿੰਗ ਖਰੀਦੀ ਹੁੰਦੀ ਆ, ਉਸਨੂੰ ਉਸ ਤੋਂ ਰੈਂਟ ਆ ਰਿਹਾ ਹੁੰਦਾ ਵਾ, ਉਹ ਅੱਧ ਤਾਂ ਖਰਚ ਕਰਦਾ ਵਾ, ਪਰ ਉਹ ਅੱਧ ਉਸ ਬਿਲਡਿੰਗ ਦੇ ਵਿੱਚ ਹੀ ਲਾਉਂਦਾ ਵਾ। ਉਹ ਕੋਈ ਉਹ ਰੈਨੋਵੇਸ਼ਨ ਕਰਾਉਂਦਾ ਵਾ ਬਿਲਡਿੰਗ ਨੂੰ, ਕੋਈ ਬਿਲਡਿੰਗ ਦੀ ਮੇਨਟੇਨੈਂਸ ਕਰਵਾਉਂਦਾ ਵਾ ਤਾਂ ਕਿ ਰੈਂਟ ਵਧਾਇਆ ਜਾਵੇ, ਤਾਂ ਕਿ ਅੱਜ ਜੋ ਮੈਨੂੰ ਬਾਰਾਂ ਪਰਸੈਂਟ ਦੀ ਰਿਟਰਨ ਆ ਰਹੀ ਆ, ਉਹ ਮੈਂ ਪੰਦਰਾਂ ਦੀ ਰਿਟਰਨ ਕਿਵੇਂ ਕਰਾਂ। ਸੋ ਅਮੀਰ ਬੰਦੇ, ਕਰੋੜਪਤੀ ਬੰਦੇ ਇੱਦਾਂ ਸੋਚਦੇ ਨੇ।
ਕਿਉਂਕਿ ਐਸੈਟ ਦੇ ਵਿੱਚ ਤੁਹਾਡੇ ਪੈਸੇ ਦੀ ਵੈਲਿਊ ਵੱਧਦੀ ਆ, ਪਰ ਨੋਟ ਦੀ ਫਾਰਮ ਦੇ ਵਿੱਚ ਤੁਹਾਡੇ ਪੈਸੇ ਦੀ ਵੈਲਿਊ ਡਾਊਨ ਜਾ ਰਹੀ ਆ। ਤੇ ਇੱਕ ਗਰੀਬ ਬੰਦਾ ਸਾਰੀ ਉਮਰ ਲਾਇਬਿਲਿਟੀਜ਼ ਖਰੀਦਦਾ ਵਾ। ਇੱਕ ਜੋ ਬਹੁਤ ਜ਼ਿਆਦਾ ਸਟਰੋਂਗ ਫਾਈਨੈਂਸ਼ੀਅਲ ਐਜੂਕੇਸ਼ਨ ਵਾਲਾ ਬੰਦਾ ਹੁੰਦਾ ਵਾ ਨਾ, ਉਹ ਘਰ ਵੀ ਨਾ ਲੈ ਕੇ ਉਹ ਰੈਂਟ 'ਤੇ ਰਹਿਣਾ ਪਸੰਦ ਕਰਦਾ। ਹੁਣ ਰੈਂਟ 'ਤੇ ਕਿਉਂ ਰਹਿੰਦਾ ਵਾ ਉਹ? ਉਹ ਕੀ ਕਰਦਾ ਵਾ ਕਿ ਉਹ ਜਿੱਥੇ ਰੈਂਟ 'ਤੇ ਰਹਿ ਰਿਹਾ ਹੁੰਦਾ ਵਾ ਨਾ, ਉਹ ਉਸ ਦਾ ਕੁਛ ਕੁ ਪੋਰਸ਼ਨ ਨਾ ਆਪਣੇ ਬਿਜ਼ਨਸ ਲਈ ਰੱਖਦਾ ਵਾ ਅਤੇ ਉਹ ਕਲੇਮ ਕਰਦਾ ਵਾ ਕਿ ਮੈਂ ਘਰ ਦਾ ਕੁਛ ਕੁ ਪੋਰਸ਼ਨ ਮੈਂ ਆਪਣੇ ਬਿਜ਼ਨਸ ਲਈ ਯੂਜ਼ ਕਰਦਾ, ਉਹ ਰੈਂਟ ਵੀ ਅੱਧ ਭਰਦਾ ਵਾ। ਸੋ ਇਸ ਤਰ੍ਹਾਂ ਇੱਕ ਸਟਰੋਂਗ ਫਾਈਨੈਂਸ਼ੀਅਲ ਐਜੂਕੇਸ਼ਨ ਰੱਖਣ ਵਾਲਾ ਬੰਦਾ ਸੋਚਦਾ ਵਾ। ਜੋ ਬਿਜ਼ਨਸਮੈਨ ਹੁੰਦੇ ਆ ਨਾ, ਜੋ ਕਰੋੜਪਤੀ ਹੁੰਦੇ ਆ, ਉਹ ਆਰ ਓ ਆਈ ਬਾਰੇ ਸੋਚਦੇ ਆ, ਰਿਟਰਨ ਔਨ ਇਨਵੈਸਟਮੈਂਟ, ਕਿ ਅਗਰ ਮੈਂ ਆਹ ਇਨਵੈਸਟਮੈਂਟ ਕੀਤੀ, ਅਗਰ ਮੈਂ ਇਹ ਟ੍ਰਾਂਜੈਕਸ਼ਨ ਕੀਤੀ, ਉਹਦੀ ਰਿਟਰਨ ਕੀ ਆਊਗੀ। ਹੁਣ ਅਗਰ ਮੈਂ ਕੋਈ ਗੱਡੀ ਖਰੀਦ ਲੈਂਦਾ ਵਾਂ ਅਤੇ ਉਹ ਗੱਡੀ ਤੋਂ ਮੈਨੂੰ ਕੋਈ ਕੰਮ ਹੀ ਨਹੀਂ, ਉਹ ਗੱਡੀ ਮੈਨੂੰ ਕਮਾ ਕੇ ਹੀ ਨਹੀਂ ਦੇ ਰਹੀ, ਤਾਂ ਉਹ ਮੇਰੀ ਲਾਇਬਿਲਿਟੀ ਆ, ਉਹ ਤੋਂ ਮੈਂ ਗਰੀਬ ਹੋ ਰਿਹਾ, ਉਹ ਗੱਡੀ ਮੈਨੂੰ ਗਰੀਬ ਬਣਾ ਰਹੀ ਆ, ਕਿਉਂਕਿ ਉਹਦੀ ਖੁਦ ਦੀ ਵੈਲਿਊ ਡਾਊਨ ਜਾ ਰਹੀ ਆ। ਅਤੇ ਅਗਰ ਉਹੀ ਮੈਂ ਕਿਸ਼ਤਾਂ 'ਤੇ ਚੱਕੀ ਹੋਈ ਆ ਤਾਂ ਮੈਂ ਨੈਗੇਟਿਵ ਦੇ ਵਿੱਚ ਜਾ ਰਿਹਾ, ਉਹ ਗੱਡੀ ਦੀ ਵੈਲਿਊ ਤਾਂ ਡਾਊਨ ਜਾ ਹੀ ਰਹੀ ਆ ਅਤੇ ਜੋ ਮੈਂ ਕਿਸ਼ਤਾਂ ਭਰ ਰਿਹਾ ਵਾਂ, ਤਾਂ ਅਗਰ ਤਾਂ ਮੈਂ ਉਹ ਗੱਡੀ ਕਿਸੇ ਰਾਈਡ 'ਤੇ ਲਗਾਉਂਦਾ ਵਾਂ, ਕਿਸੇ ਕੰਮ 'ਤੇ ਮੈਂ ਉਹ ਲਗਾਉਂਦਾ ਵਾਂ ਕਿ ਉਹ ਗੱਡੀ ਮੈਨੂੰ ਕਮਾ ਕੇ ਦੇਵੇ, ਤਾਂ ਉਹ ਗੱਡੀ ਮੇਰੇ ਲਈ ਐਸੈਟ। ਜੋ ਵੀ ਮਨਜੋਤ ਨੇ ਟ੍ਰਾਂਜੈਕਸ਼ਨ ਕਰਨੀ ਆ ਨਾ, ਉਹ ਸਭ ਤੋਂ ਪਹਿਲਾਂ ਇਹ ਦੇਖੇ ਕਿ ਉਹਦੀ ਰਿਟਰਨ ਕੀ ਹੈ। ਲੈਟਸ ਸੇ ਕਿ ਅੱਜ ਮੈਂ ਕੋਈ ਕੈਮਰਾ ਬਾਏ ਕਰਦਾ ਆਪਣੀ YouTube ਦੀ ਵੀਡੀਓ ਲਈ, ਕਿ ਮੇਰੀ YouTube ਦੀ ਵੀਡੀਓ ਦੀ ਕੁਆਲਿਟੀ ਚੰਗੀ ਆਵੇ, ਤਾਂ ਉਹ ਕੈਮਰਾ ਮੇਰੇ ਲਈ ਕੋਈ ਲਾਇਬਿਲਿਟੀ ਨਹੀਂ ਗੀ, ਉਹ ਮੇਰੇ ਲਈ ਇੱਕ ਐਸੈਟ ਵਾ, ਕਿਉਂਕਿ ਉਹ ਮੈਨੂੰ ਕਮਾ ਕੇ ਦੇ ਰਹੀ ਆ, ਉਹ ਮੇਰੀ YouTube ਦੀ ਵੀਡੀਓ ਦਾ ਕੰਟੈਂਟ ਵਧੀਆ ਬਣਾ ਰਹੀ ਆ, ਮੇਰੀ ਵੀਡੀਓ ਦੀ ਕੁਆਲਿਟੀ ਨੂੰ ਵਧੀਆ ਕਰ ਰਹੀ ਹੈ, ਤਾਂ ਉਹ ਕੈਮਰਾ ਮੇਰੇ ਲਈ ਇੱਕ ਐਸੈਟ ਵਾ। ਇੱਕ ਅਮੀਰ ਬੰਦਾ ਐਸੈਟ ਬਿਲਡਿੰਗ ਦੇ ਵਿੱਚ ਫੋਕਸ ਕਰਦਾ ਕਿ ਮੈਂ ਐਸੈਟ ਕਮਾਵਾਂ। ਐਸੈਟ ਉਹ ਚੀਜ਼ ਹੁੰਦੀ ਹੈ ਜੋ ਕਿ ਤੁਹਾਡੀ ਜੇਬ ਦੇ ਵਿੱਚ ਪੈਸਾ ਲੈ ਕੇ ਆਉਂਦੀ ਹੈ, ਅਤੇ ਲਾਇਬਿਲਿਟੀ ਉਹ ਚੀਜ਼ ਹੁੰਦੀ ਹੈ ਜੋ ਕਿ ਤੁਹਾਡੀ ਜੇਬ ਦੇ ਵਿੱਚ ਪੈਸਾ ਲੈ ਕੇ ਜਾਂਦੀ ਹੈ। ਅਤੇ ਇੱਕ ਗਰੀਬ ਬੰਦੇ ਦਾ ਫੋਕਸ ਸਾਰੀ ਉਮਰ ਲਾਇਬਿਲਿਟੀਜ਼ ਇਕੱਠੀਆਂ ਕਰਨ 'ਚ ਹੁੰਦਾ, ਉਹ ਕਦੇ ਐਸੈਟ ਬਿਲਡਿੰਗ ਬਾਰੇ ਉਹਨੂੰ ਸਿਖਾਇਆ ਹੀ ਨਹੀਂ ਜਾਂਦਾ।